200 ਰੁਪਏ ਦਾ ਇੱਕ ਫੁਹਾਰਾ ਆਉਂਦਾ, 200 ਰੁਪਏ ਦਾ ਇੱਕ ਫੋਗਰ ਪੈਂਦਾ, 10 ਕੁ ਰੁਪਏ ਫੁੱਟ ਆਪਾਂ ਨੂੰ ਲਗਭਗ ਪੈਪ ਪੈਂਦੀ ਹੈ ਜੀ। 5-7 ਸਾਲ ਇਹਨੂੰ ਕੁਝ ਨਹੀਂ ਹੋਊਗਾ। ਓਵਰ ਇੰਡੀਆ ਕਿਸੇ ਵੀ ਵੀਰ ਨੂੰ ਕਿਤੇ ਵੀ ਲੋੜ ਹੋਵੇ, ਆਪਾਂ ਬਾਏ ਦਾ ਕੋਰੀਅਰ, ਵਾਇਆ ਟਰਾਂਸਪੋਰਟ, ਕਿਤੇ ਵੀ ਆਪਾਂ ਕੋਈ ਵੀ ਚੀਜ਼ ਭੇਜ ਦਿੰਨੇ ਆ। ਕੰਮ ਕਰਕੇ ਨਿਕਲਿਆ, ਸਾਡੀ ਕਸਟਮਰ ਨਾਲ ਗੱਲ ਕਰਵਾ ਕੇ ਜਾਊਗਾ, ਗੱਲ ਕਰਵਾ ਕੇ ਅਸੀਂ ਫਿਰ ਉਹਨੂੰ ਉੱਥੋਂ ਕੱਢਾਂਗੇ, ਨਹੀਂ ਤਾਂ ਪਹਿਲਾਂ ਕੰਮ ਦੇਖ ਕੇ ਵੀ ਕਸਟਮਰ ਸੰਤੁਸ਼ਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਅਸੀਂ ਕਿਸਾਨੀ ਦੇ ਰਿਲੇਟਡ, ਪਿੰਡਾਂ ਦੇ ਰਿਲੇਟਡ ਵੀਡੀਓਜ਼ ਪਾਉਂਦੇ ਰਹਿੰਦੇ ਹਾਂ YouTube ਦੇ ਉੱਪਰ, ਅੱਜ ਅਜਿਹੀ ਹੀ ਇੱਕ ਵੀਡੀਓ ਆਪਾਂ ਲੈ ਕੇ ਆ ਰਹੇ ਹਾਂਗੇ Fogger System ਨੂੰ ਲੈ ਕੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਇਸ ਵਾਰ ਜਿਹੜੀ ਗਰਮੀ ਹੈਗੀ ਉਹ ਕਾਫੀ ਹਾਈ ਟੈਂਪਰੇਚਰ ਉੱਪਰ ਗਈ ਹੈ, ਤੇ ਉਸੇ ਨੂੰ ਦੇਖਦੇ ਹੋਏ ਕਿਸਾਨਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਵਿੱਚ ਜਿਹੜਾ ਇੰਟਰਸਟ ਹੈਗਾ Fogger System ਨੂੰ ਲੈ ਕੇ, ਉਹ ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਤੇ ਅੱਜ ਆਪਣੇ ਨਾਲ ਆਪਣੇ ਦੋਸਤ ਨੇਗੇ ਦੇਸਰਾਜ ਕੰਬੋਜ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਦਾ ਜਿਹੜਾ 9 ਤੋਂ 10 ਸਾਲ ਦਾ ਐਕਸਪੀਰੀਅੰਸ ਹੈਗਾ ਉਹ ਇਸ ਫੀਲਡ ਦੇ ਵਿੱਚ ਹੀ ਹੈਗਾ ਵੀ ਐਨੀਮਲਸ ਨੂੰ ਲੈ ਕੇ, ਜਿਹੜਾ Fogger System ਹੋ ਗਏ ਜਾਂ ਮਿਲਕਿੰਗ ਮਸ਼ੀਨ ਵਗੈਰਾ ਹੋ ਗਈਆਂ, ਵੀ ਪਸ਼ੂਆਂ ਦੇ ਰਿਲੇਟਡ ਜਿੰਨੀਆਂ ਵੀ ਮੈਨੂਫੈਕਚਰਿੰਗ ਕੋਈ ਚੀਜ਼ਾਂ ਬਣਦੀਆਂ ਨੇ, ਉਹ ਉਹਨਾਂ ਦਾ ਐਕਸਪੀਰੀਅੰਸ ਇਹਨਾਂ ਨੂੰ ਕਾਫੀ ਹੈ। ਤੇ ਅੱਜ ਜਿਹੜੀ ਆਪਾਂ ਜਿਹੜੀ ਗੱਲਬਾਤ ਕਰਾਂਗੇ Fogger System ਨੂੰ ਲੈ ਕੇ ਕਰਾਂਗੇ, ਕਿਉਂਕਿ ਇਹ ਨਾ ਹੁਣ ਜਿਹੜੀ Fogger System install ਕਰ ਰਹੇ ਸੀਗੇ ਤੇ ਆਪਾਂ ਉਸ ਜਗ੍ਹਾ ਦੇ ਉੱਪਰ ਖੜੇ ਆਂਗੇ। ਤੇ ਅੱਛਾ ਬਾਈ ਜੀ, ਪਹਿਲਾਂ ਤਾਂ ਆਪਣਾ ਜਿਹੜਾ ਵੀ ਆਪਣੀ ਕੰਮ ਬਾਰੇ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ ਦੱਸੋ।
ਭਾਜੀ, ਆਪਣੀ ਕੰਪਨੀ ਦਾ ਨਾਮ ਹੈਗਾ Bright Milk Solution Private Limited. ਆਪਾਂ ਜਿਹੜੇ dairyfarm ਦੇ ਇਕਵਿਪਮੈਂਟ ਹੁੰਦੇ ਆ, ਜਿਵੇਂ ਲਾਈਕ ਹੋ ਗਿਆ ਮਿਲਕਿੰਗ ਮਸ਼ੀਨ ਹੋ ਗਈ, Fogger System ਹੋ ਗਿਆ, ਦੁੱਧ ਨੂੰ ਠੰਡਾ ਕਰਨ ਵਾਸਤੇ ਮਸ਼ੀਨਾਂ ਹੋ ਗਈਆਂ, ਪੈਕ ਕਰਨ ਵਾਸਤੇ ਮਸ਼ੀਨਾਂ ਹੋ ਗਈਆਂ, ਕਾਫੀ ਤਰੀਕੇ ਦੀਆਂ ਮਸ਼ੀਨਾਂ ਆਪਾਂ ਮੈਨੂਫੈਕਚਰਿੰਗ ਕਰਦੇ ਹਾਂ। ਆਲ ਓਵਰ ਇੰਡੀਆ ਆਪਾਂ ਇਹਨੂੰ ਸਪਲਾਈ ਕਰਦੇ ਹਾਂ ਜੀ। ਠੀਕ ਹੈ, ਅੱਜ ਅਸੀਂ ਸ਼ਹਿਰ ਰਤੀਆ ਦੇ ਵਿੱਚ, ਸਾਡੀ ਡਿਸਟ੍ਰਿਕਟ ਪੈਂਦੀ ਹੈ ਹਲਕਾ ਫਤਿਹਾਬਾਦ ਦਾ। ਠੀਕ ਹੈ ਜੀ, ਅਸੀਂ Fogger System install ਕਰਨ ਆਏ ਹੋਏ ਹਾਂ ਤੇ ਇੱਥੇ ਅਸੀਂ ਆ ਪੂਰੀ ਗਊਸ਼ਾਲਾ ਹੈਗੀ ਜਿੱਥੇ ਅਸੀਂ ਆ ਪੂਰਾ Fogger System install ਕੀਤਾ ਅੱਜ। ਤੇ ਪੂਰੇ ਆਲ ਓਵਰ ਇੰਡੀਆ ਕਿਸੇ ਵੀ ਵੀਰ ਨੂੰ ਲੋੜ ਹੁੰਦੀ ਹੈ, ਅਸੀਂ ਆਲ ਓਵਰ ਇੰਡੀਆ ਹੀ ਦੀ ਸਪਲਾਈ ਵੀ ਕਰਦੇ ਹਾਂ।
ਅੱਛਾ ਬਾਈ, ਜਿਵੇਂ ਦੇਖ ਰਹੇ ਸੀਗੇ ਤੁਸੀਂ ਇਹਦੀ ਜਿਹੜੀ Fogger System ਦੀ ਇੰਸਟਾਲੇਸ਼ਨ ਕਰ ਰਹੇ ਹੋਗੇ, ਵੀ ਕਈ Fogger System ਆ ਫੁਹਾਰੇ ਨੇ ਜਿਹੜੇ ਉਹ ਬਹੁਤ ਨੇੜੇ ਨੇੜੇ ਹੁੰਦੇ ਨੇ, ਇਹ ਜਿਹੜਾ ਤੁਸੀਂ ਦੂਰ ਦੂਰ ਲਾਏ ਹੈਗੇ ਇਹਦਾ ਕੀ ਰੀਜ਼ਨ ਆ, ਤੇ ਜਿਹੜਾ ਇਹ ਮਟੀਰੀਅਲ ਵਗੈਰਾ ਹੈਗਾ ਉਹ ਕਿਹੋ ਜਿਹਾ ਜਿਹੜਾ ਤੁਸੀਂ ਵਰਤ ਰਹੇ ਹੋਗੇ? ਜਿਵੇਂ ਆਪਾਂ ਹੁਣ ਦੇਖੀਏ ਛੋਟੇ ਜ਼ਿਮੀਂਦਾਰ ਲਾ ਲਈਏ, ਜਿਹੜਾ ਇੱਕ ਟ੍ਰੈਂਡ ਜਿਹਾ ਚੱਲਿਆ RO ਵਾਲੀਆਂ ਪਾਈਪਾਂ ਤੇ ਉਹ ਸਿਸਟਮ ਵਗੈਰਾ ਲਾ ਰਹੇ ਨੇ, ਤੇ ਜਿਹੜਾ ਤੁਹਾਡਾ ਕੰਮ ਉਹ ਕਿਵੇਂ ਹੈ?
ਹਾਂਜੀ ਹਾਂਜੀ, ਦੇਖੋ ਜੀ, Fogger System market 'ਚ ਕਾਫੀ ਤਰੀਕੇ ਦਾ ਆਉਂਦਾ ਹੈ। ਠੀਕ ਹੈ ਜੀ, ਕੁਝ ਲੋਕ ਉਹ RO ਵਾਲੀ ਛੋਟੀ ਮੋਟਰ ਲਗਾ ਕੇ ਚਲਾ ਲੈਂਦੇ ਆ, ਬਟ ਉਹ ਕਾਮਯਾਬ ਆਈਟਮ ਨਹੀਂ ਹੈਗੀ ਜੀ, ਕਿਉਂਕਿ RO ਵਾਲੀ ਪਾਈਪ ਬਹੁਤ ਹੀ ਪਤਲੀ ਪਾਈਪ ਹੁੰਦੀ ਹੈ ਜੀ। ਠੀਕ ਹੈ, ਔਰ ਜਦੋਂ ਪਾਣੀ ਕ੍ਰੋਸਿੰਗ ਕਰਦਾ ਹੈ ਤੇ ਫੁਹਾਰਾ ਵੀ ਉਹਦਾ ਬਹੁਤ ਜ਼ਿਆਦਾ ਹੀ ਬਰੀਕ ਹੁੰਦਾ ਹੈ ਕਿ ਮੰਨ ਕੇ ਚਲੋ ਛੋਟਾ ਮੋਟਾ ਕਣ ਵੀ ਮਿੱਟੀ ਦਾ ਅਗਰ ਅੰਦਰ ਚਲਿਆ ਗਿਆ, ਸਾਰਾ ਹੀ ਫੁਹਾਰਾ ਬੰਦ ਹੋ ਜਾਂਦਾ, ਪਿੱਛੋਂ ਪਾਈਪ ਫਟ ਜਾਂਦੀ ਹੈ, ਕਦੇ ਫੋਗਰ ਨਿਕਲ ਗਿਆ। ਬਹੁਤ ਜ਼ਿਆਦਾ ਕੰਪਲੇਂਟ ਆਈਆਂ। ਮੈਂ ਖੁਦ ਕੋਸ਼ਿਸ਼ ਕਰੀ ਸੀ ਇਹ ਕੰਮ ਨੂੰ ਕਰਨ ਦੀ ਕਿ ਚਲੋ ਛੋਟੇ ਜ਼ਿਮੀਂਦਾਰਾਂ ਵਾਸਤੇ ਆਪਾਂ ਕੋਈ ਸਸਤਾ ਜੁਗਾੜ ਲੈ ਕੇ ਆਈਏ ਨਾ, ਤੇ ਉਹ ਜਿਹੜੀ ਚੀਜ਼ ਹੈ ਸਕਸੈਸਫੁਲ ਨਹੀਂ ਹੋ ਪਾਈ। ਆਪਾਂ ਫਿਰ ਉਹਦਾ ਪਲਾਨ ਕੈਂਸਲ ਕਰਿਆ, ਤਾਂ ਕਿ ਆਪਾਂ ਬੰਦਾ ਪੈਸੇ ਵੀ ਲਾਉਂਦਾ, ਫਿਰ ਉਹਦਾ ਆਊਟਪੁੱਟ ਨਾ ਮਿਲੇ ਤਾਂ ਉਹਦਾ ਭਾਜੀ ਕੋਈ ਫਾਇਦਾ ਨਹੀਂ ਹੈਗਾ। ਅਗਰ ਆਪਾਂ ਜੈਨੂਅਨ ਤਰੀਕੇ ਲੈ ਕੇ ਚੱਲਦੇ ਹਾਂ ਤਾਂ ਜਿਹੜੀ ਜੈਨੂਅਨ ਚੀਜ਼ ਹੈ ਉਹ ਇਹੀ ਫੋਗਰ ਹੁੰਦਾ ਜਿਹਨੂੰ ਆਪਾਂ 4 ਵੇ ਫੋਗਰ ਕਹਿ ਦਿੰਦੇ ਹਾਂ। ਠੀਕ ਹੈ ਜੀ। ਇਹ ਫੋਗਰ ਵੀ ਮਾਰਕੀਟ 'ਚ ਕਾਫੀ ਤਰੀਕੇ ਦੇ ਪਾਏ ਜਾਂਦੇ ਆ। ਇਹ ਲਗਭਗ 150 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਫੋਗਰ। ਉਸ ਤੋਂ ਬਾਅਦ 200 ਰੁਪਏ ਤੱਕ ਦੀ ਕੁਆਲਿਟੀ ਦਾ, 250 ਰੁਪਏ ਤੱਕ ਦੀ ਆਉਂਦਾ ਵੀ। ਉਹ ਫਿਰ ਇਦਾਂ ਹੋ ਜਾਂਦਾ ਜੀ, ਦੇਖੋ ਜੀ, ਜਿੰਨਾ ਗੁੜ ਪਾਵਾਂਗੇ ਓਨਾ ਕੁ ਮਿੱਠਾ ਖੱਟ ਲਾਂਗੇ ਆਪਾਂ। ਕਈ ਕਸਟਮਰ ਆਪਾਂ ਨੂੰ ਇਦਾਂ ਦੇ ਮਿਲਦੇ ਆ ਕਿ ਸਾਨੂੰ ਠੀਕ ਠਾਕ ਜਾਂ ਬਾਈ ਸਸਤਾ ਜੁਗਾੜ ਚਾਹੀਦਾ, ਬਟ ਆਪਾਂ ਕੋਸ਼ਿਸ਼ ਕਰਦੇ ਆ ਕਿ ਕਸਟਮਰ ਨੂੰ ਵਧੀਆ ਤੋਂ ਵਧੀਆ ਚੀਜ਼ ਲਾਈਏ, ਕਿਉਂਕਿ ਅਗਰ ਆਪਾਂ ਸਭ ਕੁਝ ਫਿੱਟ ਕਰ ਲਿਆ, ਸਿਰਫ ਮਿਹਨਤ ਉਹੀ, ਸਭ ਕੁਝ ਉਹੀ ਹੋ ਗਿਆ ਜੀ।
ਮਿਹਨਤ ਤਾਂ ਉਨੀ ਲੱਗ ਰਹੀ ਹੈ।
ਆਪਾਂ ਬਸ ਲਾਸਟ ਇੱਕ ਇਹਦੇ ਤੇ ਆ ਕੇ ਆਪਾਂ ਘਾਲੋਂ ਕਰ ਜਾਈਏ ਕਿ ਹਾਂ ਯਾਰ ਵੀ ਸਸਤਾ ਹੋ ਜੇ ਆਪਣਾ, 50 ਰੁਪਏ ਬਚ ਜਾਣ, ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀਰ ਜੀ। ਉਹ ਇੱਕ 6 ਮਹੀਨੇ ਚੱਲੂਗਾ, ਵੱਧ ਤੋਂ ਵੱਧ ਸਾਲ ਖਿੱਚ ਲੈਣਗੇ, ਉਸ ਤੋਂ ਬਾਅਦ ਸਾਰਾ ਸਿਸਟਮ ਉਹਨਾਂ ਦਾ ਕਲੋਜ਼ ਹੋ ਜਾਊਗਾ ਜੀ, ਬੰਦ ਹੋ ਜਾਊਗਾ।
ਠੀਕ ਹੈ। ਅੱਛਾ ਬਾਈ, ਜਿਵੇਂ ਆਪਾਂ ਦੇਖੀਏ ਵੀ ਜਿਵੇਂ ਆਹ ਸ਼ੈੱਡ ਹੈਗਾ, ਜਿਵੇਂ ਮੰਨ ਲਓ ਆਪਾਂ 20 ਫੁੱਟ ਤੱਕ ਦਾ ਆਪਾਂ ਜੇ ਕੋਈ ਨਿੱਕਾ ਜ਼ਿਮੀਂਦਾਰ ਇਹ foggersystem ਲਵਾਉਣਾ ਚਾਹੁੰਦਾ, ਉਹ ਕਿੰਨੇ ਕੁ ਖਰਚੇ ਦੇ ਵਿੱਚ ਲੱਗ ਜਾਂਦਾ ਹੈਗਾ?
ਦੇਖੋ ਜੀ, ਅਲੱਗ-ਅਲੱਗ ਸਿਸਟਮ ਹੈ। ਜਿਵੇਂ ਮੰਨ ਕੇ ਚੱਲੋ ਕੋਈ ਫੁਹਾਰੇ ਤੇ ਡਿਪੈਂਡ ਕਰਦਾ ਜੀ ਆਪਣਾ। ਮੰਨ ਕੇ ਚੱਲੋ ਕਿਸੇ ਦਾ 100 ਫੁੱਟ ਦਾ ਸ਼ੈੱਡ ਆ, ਕਿਸੇ ਦਾ 50 ਫੁੱਟ ਦਾ ਹੈ, ਕਿਸੇ ਦੀ ਗਾਵਾਂ ਸਿੰਗਲ ਲਾਈਨ 'ਚ ਬੰਨੀਆਂ, ਕਿਸੇ ਡਬਲ ਲਾਈਨ 'ਚ ਬੰਨੀਆਂ ਹੋਈਆਂ। ਅਗਰ ਆਪਾਂ ਜੀ ਫੋਗਰ ਦੀ ਕੋਸਟਿੰਗ ਦੀ ਗੱਲ ਕਰੀਏ ਤਾਂ ਲਗਭਗ ਵਧੀਆ ਤੋਂ ਵਧੀਆ ਅਗਰ ਆਪਾਂ ਕੁਆਲਿਟੀ ਦਾ ਫੋਗਰ ਲੈ ਕੇ ਚੱਲਦੇ ਹਾਂ ਤਾਂ 200 ਰੁਪਏ ਦਾ ਆਪਾਂ ਨੂੰ ਪਰ ਪੀਸ ਫੋਗਰ ਪੈਂਦਾ ਜੀ। ਤੇ ਜਿਹੜੀ ਪਾਈਪ ਹੁੰਦੀ ਜਿਹਦੇ 'ਚ ਪਾਣੀ ਜਾਊਗਾ, ਇਹਨੂੰ ਆਪਾਂ ਲੈਟਰਲ ਪਾਈਪ ਕਹਿ ਦਿੰਦੇ ਆ, ਲਗਭਗ 10 ਕੁ ਰੁਪਏ ਫੁੱਟ ਦੀ ਪਾਈਪ ਆਊਗੀ ਜੀ। ਉਸ ਤੋਂ ਬਾਅਦ ਇਹਦੇ ਇੱਕ ਆਈਟਮ ਲੱਗੂਗੀ ਆ ਫਿਲਟਰ, ਜਿਹੜਾ ਕਿ ਪਾਣੀ ਨੂੰ ਸਾਫ਼ ਕਰਕੇ ਫੋਗਰ ਤੱਕ ਭੇਜਦਾ। ਮੰਨ ਕੇ ਚੱਲੋ ਆਪਣਾ ਪਾਣੀ ਮਿੱਟੀ ਹੈ ਜਾਂ ਕੋਈ ਜਾਲਾ ਹੈ ਜਾਂ ਗੰਦਾ ਪਾਣੀ ਇੱਕ ਬਾਈ ਦਾ ਕਈ ਵਾਰ ਹੁੰਦਾ ਫਾਰਮ ਤੇ ਉੱਥੇ ਹੀ ਆਪਣੀਆਂ ਗਾਵਾਂ ਪਾਣੀ ਪੀਂਦੀਆਂ, ਆਪਾਂ ਉੱਥੋਂ ਹੀ ਪਾਣੀ ਚੱਕਣਾ। ਤਾਂ ਕੀ ਹੁੰਦਾ ਵਿੱਚ ਗੰਦਗੀ ਜਾਂਦੀ ਹੈ, ਫੋਗਰ ਬੰਦ ਹੋਣ ਦਾ ਡਰ ਹੁੰਦਾ, ਜਿਹਦੇ 'ਚ ਆਪਾਂ ਫਿਲਟਰ ਲਾ ਦਿੰਦੇ ਆ। ਇਹਦੇ ਅੰਦਰ ਆਪਣੇ ਇੱਕ ਸਿਸਟਮ ਲੱਗਿਆ ਹੁੰਦਾ, ਜਾਲੀ ਸਿਸਟਮ। ਇਹਨੂੰ ਪੂਰਾ ਸਾਫ਼ ਕਰ ਦਿੰਦੇ ਆ ਪਾਣੀ। ਪਾਣੀ ਜਿਹੜਾ ਵੀ ਜਾਊਗਾ ਸਾਰਾ ਇਹ ਪਤਲੀ ਜਾਲੀ ਚੋਂ ਕ੍ਰੋਸ ਹੋ ਕੇ ਜਾਊਗਾ ਜੀ। ਕੋਈ ਮਿੱਟੀ ਹੈ, ਕੋਈ ਕਣ ਹੈ, ਕੋਈ ਵੀ ਚੀਜ਼ ਹੈ, ਸਾਰੀ ਇੱਥੇ ਹੀ ਕਲੋਜ਼ ਜਾਂਦੀ। ਇਹਦਾ ਕੰਮ ਕੀ ਹੁੰਦਾ, ਮੰਨ ਕੇ ਚੱਲੋ ਅਗਰ ਆਪਣਾ ਪਾਣੀ ਸਾਫ਼ ਵੀ ਹੈ, ਫਿਰ ਵੀ ਵਿਦਇਨ ਵੀਕ, ਮੰਨ ਕੇ ਚੱਲੋ ਹਫਤੇ ਤੱਕ ਆਪਾਂ ਇਹਨੂੰ ਸਾਫ਼ ਕਰ ਲੈਣਾ ਚਾਹੀਦਾ ਖੋਲ ਕੇ, ਤਾਂ ਕਿ ਕੁਝ ਵੀ ਗੰਦਗੀ ਨਾ ਜਾਵੇ।
ਸਾਫ਼ ਕਰ ਸਕਦੇ।
ਕੋਈ ਫੋਗਰ ਚੋਕ ਹੁੰਦਾ ਤਾਂ ਆਪਾਂ ਪਰੇਸ਼ਾਨ ਹੁੰਨੇ ਆ। ਸਾਫ਼ ਤਾਂ ਫੋਗਰ ਵੀ ਖੁੱਲ ਕੇ ਹੋ ਜਾਂਦਾ ਜੀ, ਠੀਕ ਹੈ, ਬਟ ਖਰਾਬ ਹੋਊਗਾ, ਦਿੱਕਤ ਹੋਊਗੀ, ਪਰੇਸ਼ਾਨੀ ਹੋਊਗੀ, ਇਹਨਾਲੋਂ ਚੰਗਾ ਆਪਾਂ ਇਹਨੂੰ ਪਿਓਰਟੀ ਤੇ ਲੈ ਕੇ ਇਹਨੂੰ ਹੀ ਸਾਫ਼ ਕਰਦੇ ਰਹੀਏ। ਉਸ ਤੋਂ ਬਾਅਦ ਇਹਦੇ ਅੰਦਰ ਜੀ ਇੱਕ ਆਈਟਮ ਹੁੰਦੀ ਹੈ ਟਾਈਮਰ। ਇਹਦਾ ਕੰਮ ਹੁੰਦਾ ਹੈ ਫੋਗਰ ਨੂੰ ਆਟੋਮੈਟਿਕ ਚਲਾਉਣਾ, ਆਟੋਮੈਟਿਕ ਬੰਦ ਕਰਨਾ। ਮੰਨ ਕੇ ਚੱਲੋ ਜੀ ਅੱਜ ਮੌਸਮ ਗਰਮੀ ਜ਼ਿਆਦਾ ਜਾਂ ਸਰਦੀ ਜ਼ਿਆਦਾ, ਉਸ ਹਿਸਾਬ ਨਾਲ ਆਪਾਂ ਟਾਈਮਿੰਗ ਇਹਦੀ ਘੱਟ ਵੱਧ ਕਰ ਸਕਦੇ ਹਾਂ।
ਸੈੱਟ
ਜਿਵੇਂ ਇਹਦੇ 'ਚ ਮੰਨ ਕੇ ਚੱਲੋ ਲਿਖਿਆ ਹੁੰਦਾ ਜੀ, ਇਹਦੇ 'ਚ ਆਪਣੀ ਜਿਹੜੀ ਘਰੇ ਆਪਣੀ ਲਾਈਟ ਆਉਂਦੀ ਹੈ, ਸਭ ਨਾਲੋਂ ਪਹਿਲਾਂ ਲਾਈਟ ਦਾ ਇਨਪੁਟ ਲਿਖਿਆ ਹੁੰਦਾ ਜੀ, ਕਨੈਕਸ਼ਨ ਕਰਾ ਦਿੰਦੇ ਇੱਥੇ ਇਨਪੁਟ, ਇੱਥੇ ਹੁੰਦੀ ਆਊਟਪੁੱਟ, ਮੋਟਰ ਦਾ ਕਨੈਕਸ਼ਨ ਹੋ ਜਾਂਦਾ ਜੀ, ਠੀਕ ਹੈ, ਇਨਪੁਟ ਆਊਟਪੁੱਟ। ਉਸ ਤੋਂ ਬਾਅਦ ਇਹਦੇ 'ਚ ਆਪਾਂ ਟਾਈਮ ਸੈੱਟ ਕਰ ਸਕਦੇ ਹਾਂ। ਜਿਵੇਂ ਮੰਨ ਕੇ ਚੱਲੋ 5 ਮਿੰਟ ਚਾਲੂ ਰੱਖਣਾ ਹੈ, 2 ਮਿੰਟ ਬੰਦ ਰੱਖਣਾ ਹੈ, 2 ਮਿੰਟ ਚਾਲੂ ਰੱਖਣਾ, 5 ਮਿੰਟ ਬੰਦ ਰੱਖਣਾ ਹੈ। ਐ ਨਹੀਂ ਮੰਨ ਕੇ ਚਲੋ ਮੌਸਮ ਦੇ ਹਿਸਾਬ ਨਾਲ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ ਕਿ ਕਿੰਨਾ। ਇੱਕ ਤਾਂ ਇਹਦੇ ਨਾਲ ਆਪਣੀ ਪਾਣੀ ਦੀ ਵੇਸਟਿੰਗ ਘੱਟ ਹੋਊਗੀ ਜੀ।
ਮੈਨੇਜ ਕਰ ਸਕਦੇ ਹਾਂ ਆਪਾਂ ਟਾਈਮ ਨਾਲ।
ਹਾਂਜੀ ਹਾਂਜੀ, ਮੰਨ ਕੇ ਚੱਲੋ ਫੋਗਰ ਰੈਗੂਲਰ ਚੱਲੀ ਜਾਂਦਾ, ਚੱਲੀ ਜਾਂਦਾ। ਦੇਖੋ ਜੀ, ਕੋਈ ਵੀ ਚੀਜ਼ ਚੱਲੀ ਜਾਊਗਾ, ਇੱਕ ਟਾਈਮ ਐਸਾ ਆਊਗਾ ਕਿ ਪਾਣੀ ਥੱਲੇ ਆਉਣਾ ਸਟਾਰਟ ਕਰ ਦੂਗਾ, ਥੱਲੇ ਚਿੱਕੜ ਮਚਣਾ ਸਟਾਰਟ ਹੋ ਜਾਊਗਾ। ਟਾਈਮਰ ਲਾਇਆ ਆਪਾਂ, 5 ਮਿੰਟ ਚਲਾਏ ਜਾਂ 5 ਮਿੰਟ ਬੰਦ ਰੱਖੇ, ਤਾਂ ਓਨੇ ਟਾਈਮ ਥੱਲੜਾ ਪਾਣੀ ਆਪਣਾ ਸੁੱਕ ਜਾਂਦਾ ਜੀ, ਉੱਤੋਂ ਫਿਰ ਹੋਰ ਆ ਜਾਂਦਾ ਆਪਣਾ।
ਟੈਂਪਰੇਚਰ ਕੰਟਰੋਲ ਚ ਰਹੂ।
ਹਾਂਜੀ, ਇਹਦਾ ਮੇਨ ਮਕਸਦ ਗਾਵਾਂ ਨੂੰ ਨਵਾਉਣਾ ਨਹੀਂ ਹੁੰਦਾ ਜੀ ਆਪਣਾ, ਇਹ ਹੁੰਦਾ ਜੀ ਆਪਣੇ ਸ਼ੈੱਡ ਦਾ ਟੈਂਪਰੇਚਰ ਮੇਨਟੇਨ ਰਵੇ। ਚਾਹੇ ਆਪਾਂ ਫੋਗਰ ਘੱਟ ਟਾਈਮ ਚਲਾਈਏ, ਬਟ ਆਪਣਾ ਸ਼ੈੱਡ ਦਾ ਟੈਂਪਰੇਚਰ ਮੇਨਟੇਨ ਹੋਣਾ ਚਾਹੀਦਾ ਜੀ। ਬਾਕੀ ਇਹਦਾ ਇੱਕ ਫਾਇਦਾ ਹੋਰ ਹੁੰਦਾ ਜੀ ਟਾਈਮਰ ਦਾ। ਮੰਨ ਕੇ ਚੱਲੋ ਦਿਨ 'ਚ ਆਪਾਂ 10 ਘੰਟੇ ਕੋਈ ਚੀਜ਼ ਚਲਾਈ, ਇਹਦੇ 'ਚ ਆਪਾਂ 5 ਮਿੰਟ ਔਨ ਰੱਖੀ, 5 ਮਿੰਟ ਆਫ ਰੱਖੀ, ਤਾਂ ਮੰਨ ਕੇ ਚੱਲੋ ਇਹਦੇ ਟਾਈਮ ਆਪਣੀ ਮੋਟਰ ਵੀ ਜੇ 10 ਘੰਟੇ ਤਾਂ 5 ਘੰਟੇ ਚੱਲੀ, ਉਹ 5 ਘੰਟੇ ਆਫ ਰਹੀ, ਜਿਹਦੇ ਨਾਲ ਆਪਣਾ ਇਲੈਕਟ੍ਰਿਸਿਟੀ ਦਾ ਵੀ, ਲਾਈਟ ਦਾ ਫਰਕ ਪਿਆ, ਮੋਟਰ ਦੀ ਵੀ ਲਾਈਫ ਦੁੱਗਣੀ ਹੋਈ, ਮੋਟਰ ਵਧੀਆ ਕੰਡੀਸ਼ਨ 'ਚ ਰਹੂਗੀ ਆਪਣੀ, ਲੰਬਾ ਟਾਈਮ ਚੱਲੂਗੀ ਜੀ।
ਜੀ।
ਇਹ ਹੁੰਦਾ ਟਾਈਮਰ ਦਾ ਫਾਇਦਾ ਹੁੰਦਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਫੋਗਰ ਅਸੀਂ ਇੱਥੇ ਲਗਭਗ 10 ਫੁੱਟ ਦੀ ਦੂਰੀ ਤੇ ਲਾਏ ਹੋਏ ਆ। ਇਸ ਵਾਰ ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ, ਠੀਕ ਹੈ, ਤੇ ਇਹਨਾਂ ਨੇ ਪਲਾਨ ਕਰਿਆ ਤਾਂ ਅਸੀਂ ਇਹਨੂੰ ਪੂਰੇ 4000 ਗਾਵਾਂ ਸੀਗੀਆਂ ਜਿੱਥੇ ਲਗਭਗ 10-10 ਫੁੱਟ ਤੇ ਆਪਾਂ ਇਹਨੂੰ ਲਾ ਕੇ ਇੱਕ ਵਾਰੀ ਕੰਮ ਇਹਨਾਂ ਨੂੰ ਲੱਗਿਆ ਬਾਅਦ ਦਾ ਵੀ ਆਉਣ 6 ਮਹੀਨੇ ਬਾਅਦ ਲੱਗਦਾ ਵੀ ਹਾਂਜੀ ਸਾਨੂੰ ਹੋਰ ਚਾਹੀਦਾ, ਤੇ ਵਿੱਚ ਇਹਦੇ ਆਪਾਂ ਇਹਨੂੰ ਐਡ ਕਰ ਦਾਂਗੇ।
ਅੱਛਾ ਬਾਈ ਜੀ, ਇੱਕ ਗੱਲ ਹੋਰ ਹੈ, ਜਿਵੇਂ ਆਪਾਂ ਦੇਖਦੇ ਆਂਗੇ ਫੁਹਾਰੇ 6 ਮਹੀਨੇ ਚੱਲ ਕੇ ਆ ਜਿਹੜੇ ਆ ਵਰਕ ਕਰਨ ਹਟ ਜਾਂਦੇ ਨੇ
ਫੋਗਰ,
ਤੇ ਉਸ ਤੋਂ ਬਾਅਦ ਉਹਨਾਂ ਨੂੰ ਨਵਾਂ ਲਾਉਣਾ ਪੈਂਦਾ, ਚੇਂਜ ਕਰਨੇ ਪੈਂਦੇ ਨੇਗੇ। ਉਹ ਕੀ ਕਾਰਨ ਰਹਿੰਦਾ ਗਾ? ਤੇ ਜਿਹੜਾ ਇਹ ਤੁਸੀਂ ਲਾ ਰਹੇ ਹੋ, ਇਹਨਾਂ ਦੀ ਕੁਆਲਿਟੀ ਵਾਈਜ਼ ਦੇਖੀਏ ਤਾਂ ਕੀ ਇਹ ਲੌਂਗ ਟਾਈਮ ਚੱਲਣਗੇ?
ਜੀ, ਇਹਦੇ 'ਚ ਕੀ ਹੁੰਦਾ, ਫਿਰ ਉਹੀ ਗੱਲ ਆ ਗਈ ਨਾ ਜੀ, ਕੁਆਲਿਟੀ ਦੀ ਆਪਾਂ ਗੱਲ ਕਰਦੇ ਹਾਂ ਨਾ। ਅਗਰ ਆਪਾਂ ਕੁਆਲਿਟੀ ਦੀ ਗੱਲ ਕਰਦੇ ਹਾਂ ਤਾਂ ਫੋਗਰ ਫਿਰ ਦੱਸਿਆ ਤੁਹਾਨੂੰ ਮੈਂ 150 ਤੋਂ ਲੈ ਕੇ ਤੇ ਮੰਨ ਕੇ ਚੱਲੋ 200 250 ਤੱਕ ਕੁਆਲਿਟੀ ਤੱਕ ਜਾਂਦੇ ਆ। ਉਹਦਾ ਸਾਰਾ ਮਕਸਦ ਇੱਥੇ ਆ ਕੇ ਮੁੱਕਦਾ ਜੀ। ਇਹ ਹੁਣ ਫੋਗਰ ਹੋ ਗਿਆ, ਦੇਖਣ ਨੂੰ ਸਾਰੇ ਫੋਗਰ ਲਗਭਗ ਇੱਕੋ ਜਿਹੇ ਹੀ ਹੁੰਦੇ ਆ, ਠੀਕ ਹੈ ਜੀ। ਇਹਦੇ 'ਚ ਇੱਕ ਆਈਟਮ ਹੁੰਦੀ ਹੈ ਜੀ ਆ, ਇਹਨੂੰ ਕਹਿ ਦਿੰਦੇ ਆਪਾਂ ਲੋਕ, ਠੀਕ ਹੈ ਜੀ। ਲੋਕ ਦਾ ਕੀ ਕੰਮ ਹੋਇਆ ਆਪਣਾ ਕਿ ਮੰਨ ਕੇ ਚੱਲੋ ਜਦੋਂ ਫੋਗਰ ਚਲਾਉਂਦੇ ਆ ਆਪਾਂ, ਠੀਕ ਹੈ, ਫੋਗਰ ਚੱਲਣ ਤੋਂ ਬਾਅਦ ਪ੍ਰੈਸ਼ਰ ਨਾਲ ਇਹ ਲੋਕ ਨੇ ਖੁੱਲ੍ਹਣਾ, ਖੁੱਲ੍ਹਣ ਤੋਂ ਬਾਅਦ ਪਾਣੀ ਅੱਗੇ ਆਉਣਾ ਜੀ, ਠੀਕ ਹੈ। ਤੇ ਇਹ ਜਿਹੜਾ ਵਾਲ ਹੈ, ਇਹਦੇ ਵਿੱਚ ਇੱਕ ਅੰਦਰ ਡੀਪਲੀ ਜਾਵਾਂਗੇ ਆਪਾਂ, ਇਹਦੇ 'ਚ ਇੱਕ SS ਤੇ ਆਇਰਨ, ਮਤਲਬ ਇੱਕ ਲੋਹੇ ਦਾ ਹੁੰਦਾ, ਇੱਕ ਹੁੰਦਾ ਸਟੀਲ ਦਾ। ਅਗਰ ਆਪਾਂ ਸਸਤਾ ਫੁਹਾਰਾ ਲੈਂਦੇ ਆ, ਮੰਨ ਕੇ ਚਲੋ ਆਪਾਂ 120 150 ਰੁਪਏ ਤੱਕ ਜਾਂਦੇ ਆ, ਇਹਦੇ ਅੰਦਰ ਜਾ ਕੇ ਤੇ ਲੋਹੇ ਦਾ ਸਿਸਟਮ ਲੱਗਿਆ ਹੁੰਦਾ, ਜਿਹੜਾ ਕਿ 6 ਮਹੀਨੇ ਲਗਭਗ ਚੱਲ ਕੇ, ਠੀਕ ਹੈ ਜੀ, ਉਹ ਬਾਅਦ ਚ ਆਪਾਂ ਫੋਗਰ ਬੰਦ ਕਰਤੇ, 6 ਮਹੀਨੇ ਪਾਣੀ ਨਾਲ ਟੱਚਵੁੱਡ ਖੜਿਆ ਰਹਿਣ ਦਾ, ਇਹ ਜੰਗਾਲ ਲੱਗਿਆ ਇਹਨੂੰ, ਜੰਗਾਲ ਲੱਗਣ ਤੋਂ ਬਾਅਦ ਇਹ ਵਾਲ ਅੰਦਰੋਂ ਖਰਾਬ ਹੋ ਗਏ, ਪਾਣੀ ਸਾਰਾ ਇੱਥੋਂ ਟਪਕਣ ਲੱਗ ਜਾਂਦਾ ਜੀ।
ਹੂੰ
ਠੀਕ ਹੈ।
ਠੀਕ ਹੈ।
ਹੁਣ ਆਪਾਂ ਜਿਹੜਾ ਫੁਹਾਰਾ ਲਾਉਂਦੇ ਆ 200 250 ਕੁਆਲਿਟੀ ਤੱਕ ਚੱਲੇ ਹਨਾ, ਪ੍ਰਾਈਸ ਚੱਲ ਚਲੇ ਗਏ, ਉਹਦੇ ਅੰਦਰ ਜਿਹੜਾ ਵਾਲ ਹੋਊਗਾ SS ਦਾ ਹੋਊਗਾ, ਜਿਹਦੀ ਕਿ ਲਾਈਫ ਘੱਟ ਤੋਂ ਘੱਟ 5 ਤੋਂ 7 ਸਾਲ ਹੁੰਦੀ ਹੈ।
ਹੂੰ ਹੂੰ
5-7 ਸਾਲ ਇਹਨੂੰ ਕੁਝ ਨਹੀਂ ਹੋਊਗਾ ਜੀ। ਆਇਰਨ ਵਾਲਾ ਹੋਊਗਾ 6 ਮਹੀਨੇ, ਵੱਧ ਤੋਂ ਵੱਧ ਸਾਲ ਖਿੱਚ ਲਾਂਗੇ ਜੀ, ਉਸ ਤੋਂ ਬਾਅਦ ਉਹ ਨਹੀਂ ਚੱਲਦਾ। ਇਹ ਕੁਆਲਿਟੀ ਦਾ ਇੱਥੇ ਆ ਕੇ ਡਿਫਰੈਂਸ ਖਤਮ ਹੋ ਜਾਂਦਾ ਜੀ।
ਠੀਕ ਹੈ। ਠੀਕ ਹੈ, ਵੀ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ, ਵੀ ਜਾਗਰੂਕ ਨਾ ਹੋਣ ਕਰਕੇ ਕਈ ਕਿਸਾਨ ਉਹ ਅੱਕ ਜਾਂਦੇ ਨੇ 6 ਮਹੀਨੇ ਬਾਅਦ ਫਿਰ ਫੁਹਾਰਾ ਸਿਸਟਮ।
ਜੀ ਜੀ,
ਕਈ ਤਾਂ ਆਪਾਂ ਦੇਖਦੇ ਹਾਂ ਵੀਡੀਓਜ਼ ਵੀ ਉਹ ਪੱਟ ਦਿੰਦੇ ਨੇ ਇੱਕ ਸੀਜ਼ਨ ਚਲਾ ਕੇ, ਉਹ ਕਹਿ ਦਿੰਦੇ ਵੀ ਫੇਲ ਹੋ ਗਿਆ।
ਬਸ ਜੀ ਬਸ ਇਹੀ ਕਾਰਨ ਅਗਲਾ ਕਿ ਹਾਂਜੀ ਸਿਸਟਮ ਸਾਰਾ ਲਾ ਲਿਆ ਮੈਂ, ਖਰਚਾ ਸਾਰਾ ਕਰ ਲਿਆ ਮੈਂ, ਸਿਰਫ 50 ਰੁਪਏ ਦੀ ਕੋਸਟਿੰਗ ਪਿੱਛੇ ਆਪਾਂ ਅਗਰ ਆਪਾਂ ਇਹਨੂੰ ਹਲਕੇ 'ਚ ਲੈ ਕੇ ਜਾਵਾਂਗੇ ਤਾਂ ਆਪਣਾ ਨੁਕਸਾਨ।
ਹੂੰ ਹੂੰ
ਦੇਖੋ 10 ਫੁਹਾਰੇ ਲਾਏ ਤਾਂ ਮੁਸ਼ਕਲ ਸੇ 500 ਰੁਪਏ ਦਾ ਫਰਕ ਪਿਆ ਪਿੱਛੋਂ।
ਹੂੰ
ਠੀਕ ਹੈ, ਉਹ 500 ਆਪਣਾ ਮੰਨ ਕੇ ਚਲੋ 5 ਸਾਲ ਨੇ।
ਹੂੰ
ਠੀਕ ਹੈ ਜੀ, ਲੀਕ ਹੋ ਗਏ, ਪਾਣੀ ਟਪਕਣ ਲੱਗ ਗਿਆ, ਫਿਰ ਕੀ ਹੁੰਦਾ? ਅਗਲਾ ਕਹਿੰਦਾ ਯਾਰ ਇਹਦਾ ਪਾਣੀ ਟਪਕਦਾ, ਗਾਵਾਂ ਦੇ ਪਾਣੀ ਡਿੱਗਦਾ ਰਹਿੰਦਾ, ਇਹ ਆ ਉਹ ਆ, ਫਿਰ ਅਗਲਾ ਯਾਰ ਲਾਈਏ ਨਹੀਂ ਚਲਾਉਂਦੇ ਨਹੀਂਗੇ, 100 ਚੀਜ਼ਾਂ ਕੁਐਸਚਨ ਹੋ ਜਾਂਦੇ ਆ, ਫਿਰ ਉਹ ਚੀਜ਼ ਨੂੰ ਉਹ ਕਲੋਜ਼ ਕਰ ਦਿੰਦਾ ਜੀ।
ਹੂੰ ਹੂੰ ਅੱਛਾ ਬਾਈ ਜੀ, ਜਿਵੇਂ ਦੇਖੀਏ ਆਪਾਂ ਵੀ ਪਾਈਪ ਹੋ ਗਿਆ, ਫੁਹਾਰਾ ਹੋ ਗਿਆ, ਤੇ ਇਹ ਜਿਹੜਾ ਪ੍ਰੈਸ਼ਰ ਮੇਨਟੇਨ ਕਰਕੇ ਭੇਜਣਾ ਪਾਈਪ ਦੇ ਵਿੱਚ, ਉਹਦਾ ਤੁਸੀਂ ਕੀ ਸਿਸਟਮ ਲਾ ਰਹੇ ਹੋ ਫਿਰ?
ਉਹਦੇ 'ਚ ਇਦਾਂ ਹੁੰਦਾ ਜੀ, ਮੰਨ ਕੇ ਚੱਲੋ ਆਪਣੇ ਕੋਲ ਕਿਸੇ ਕੋਲ ਕਈ ਵਾਰੀ ਅਸੀਂ ਕੋਸ਼ਿਸ਼ ਕਰਦੇ ਹਾਂ ਸਾਹਮਣੇ ਕਸਟਮਰ ਦੀ ਕੋਸਟਿੰਗ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਉਹਦੇ 'ਚ ਕੀ ਹੁੰਦਾ, ਕਈ ਵਾਰ ਕਸਟਮਰ ਕੋਲ ਆਪਣੇ ਘਰਾਂ 'ਚ ਟੁੱਲੂ ਮੋਟਰ ਨਾਰਮਲ ਪਈ ਹੁੰਦੀ ਸਭ ਕੋਲ, ਟੁੱਲੂ ਮੋਟਰ ਮੋਸਟਲੀ ਸਭ ਕੋਲ ਹੁੰਦੀ ਹੈ ਕਿ ਪਾਣੀ ਚੱਕ ਕੇ ਆਪਾਂ ਫੁਹਾਰੇ 'ਚ ਦੇਤਾ।
ਹੂੰ
ਤੇ ਟੁੱਲੂ ਮੋਟਰ ਨੂੰ ਆਪਾਂ ਦੋ ਤਰੀਕੇ ਯੂਜ਼ ਕਰ ਸਕਦੇ ਹਾਂ।
ਹੂੰ
ਇੱਕ ਆਪਾਂ ਔਨ ਆਫ ਦਾ ਵਾਲ ਲਾ ਕੇ ਇੱਕ ਸਾਈਡ ਫੋਗਰ ਚਲਾ ਦਿਓ, ਇੱਕ ਸਾਈਡ ਆਪਣਾ ਇਹਨੂੰ ਯੂਜ਼ ਕਰ ਲਓ ਘਰੇ ਪਾਣੀ ਭਰਨ ਵਾਸਤੇ ਜਾਂ ਫਿਰ ਜਿੱਧਰ ਯੂਜ਼ ਕਰਨਾ ਕਰ ਲਓ ਜੀ।
ਹੂੰ ਇੱਕੋ ਮੋਟਰ ਤੋਂ ਆਪਾਂ ਦੋ ਕੰਮ ਲੈ ਸਕਦੇ
ਦੋ ਕੰਮ ਲੈ ਸਕਦੇ ਹਾਂ। ਇਹਦੇ 'ਚ ਇੱਕ ਤਾਂ ਆਪਣੀ ਕੋਸਟਿੰਗ ਬਚਤ ਹੋ ਗਈ ਨਾ ਕਸਟਮਰ ਦੀ, ਅਲੱਗ ਤੋਂ ਮੋਟਰ, ਹਾਂ ਅਲੱਗ ਤੋਂ ਖਰਚਾ ਨਹੀਂ ਕਰਨਾ ਪਿਆ।
ਹਾਂ। ਅਲੱਗ ਤੋਂ ਆਪਾਂ ਨੂੰ ਲਾਉਣਾ ਨਹੀਂ ਪੈਂਦਾ। ਹੂੰ
ਉਸ ਤੋਂ ਬਾਅਦ ਅਗਰ ਕਿਸੇ ਕੋਲ ਅੱਧੇ HP ਦੀ ਮੋਟਰ ਹੈਗੀ ਹੈ ਤਾਂ ਘੱਟ ਤੋਂ ਘੱਟ ਅੱਧੇ HP ਦੀ ਮੋਟਰ ਕਰਮਟਨ ਹੋ ਗਈ, ਗੋਦਰੇਜ ਹੋ ਗਈ ਜਾਂ ਮੈਰਾਥਨ ਕੰਪਨੀ ਹੋ ਗਈ, ਅਗਰ ਆਪਾਂ ਇਸ ਕੰਪਨੀਆਂ ਨੂੰ ਲੈ ਕੇ ਚੱਲਦੇ ਹਾਂ ਤਾਂ 25 ਤੋਂ 30 ਫੋਗਰ ਅੱਧੇ HP ਦੀ ਮੋਟਰ ਚਲਾ ਦਿੰਦੀ ਹੈ।
ਹੂੰ ਹੂੰ ਚਲਾਉਂਦੇ। ਪਰ ਜੇ ਕਿਸੇ ਕੋਲ ਘਰੇ ਆਮ ਨਾਰਮਲ ਹੁੰਦੀ ਹੀ ਨਹੀਂ ਗੀਆਂ,
ਜੀ ਜੀ, ਨੋਰਮਲ ਸਭ ਕੋਲ ਇੱਕ ਮੋਟਰ ਮੋਸਟਲੀ ਹਰੇਕ ਘਰ 'ਚ ਹੁੰਦੀ ਹੈ ਜੀ, ਉਹਨੂੰ ਆਪਾਂ ਦੋ ਥਾਂ ਤੇ ਯੂਜ਼ ਕਰ ਸਕਦੇ ਹਾਂ।
ਹੁੰਦੀ ਹੈ।
ਕਿਸੇ ਨੂੰ ਦੇਖੋ ਬਾਕੀ ਖਰਚਾ ਮੈਂ ਜ਼ਿਆਦਾ ਫਿਰ ਵੀ ਕਹਿੰਦਾ ਕਿ ਇੰਨਾ ਜ਼ਿਆਦਾ ਨਹੀਂ ਹੁੰਦਾ ਫੋਗਰ ਦਾ।
ਹੂੰ
ਕਸਟਮਰ ਡਰਦਾ ਕਿ ਮੇਰੇ ਕੋਲ ਮੋਟਰ ਲੈਣੀ ਪਊਗੀ, ਮੈਨੂੰ ਟੁੱਲੂ ਮੋਟਰ ਯਾਰ ਲੈਣੀ, 5000 ਦੀ ਮੋਟਰ ਆਊਗੀ।
ਹੂੰ
ਅਗਰ ਕਿਸੇ ਕੋਲ ਮੋਟਰ ਪਈ ਹੈ, ਆਪਾਂ ਉਹਦੇ 'ਚੋਂ ਕਨੈਕਸ਼ਨ ਇੱਕ ਘਰ ਨੂੰ ਕਰ ਦਾਂਗੇ ਜੋ ਉਹਨੇ ਪਾਣੀ ਵਰਤੋਂ ਕਰਨੀ ਹੈ, ਇੱਕ ਆਪਾਂ ਉਹਨੂੰ ਫੋਗਰ 'ਚ ਦੇ ਦਿਆਂਗੇ ਕਿ ਮੰਨ ਕੇ ਚਲੋ ਡੇਲੀ ਆਪਦਾ ਦੇਖੋ ਜੀ ਪਾਣੀ ਭਰਨ ਦਾ ਕੰਮ ਸਵੇਰੇ ਦਾ ਹੁੰਦਾ, ਸ਼ਾਮ ਦਾ ਹੁੰਦਾ ਮੋਸਟਲੀ, ਹੈ ਨਾ।
ਹੂੰ ਹੂੰ
ਠੀਕ ਹੈ, ਉਸ ਟਾਈਮ ਆਪਦਾ ਘਰੇ ਯੂਜ਼ ਕਰੋ, ਨਹੀਂ ਤਾਂ ਆਪਣਾ ਫੋਗਰ ਚਲਾਓ ਜੀ ਸਾਰਾ ਦਿਨ ਉਸੇ ਮੋਟਰ ਤੇ।
ਹੂੰ ਠੀਕ ਹੈ। ਤੇ ਆਪਾਂ ਜਿਹੜਾ ਇਹ ਸਿਸਟਮ ਆ, ਇਹਦੇ ਉੱਤੇ ਆਪਾਂ ਕਿਹੜੀ ਮੋਟਰ ਲਾ ਰਹੇ ਹਾਂ?
ਦੇਖੋ ਜੀ ਅਲੱਗ-ਅਲੱਗ ਕਸਟਮਰ ਦੀ ਚੁਆਇਸ ਹੁੰਦੀ ਹੈ, ਕੋਸ਼ਿਸ਼ ਕਰਦੇ ਹਾਂ ਕਰਮਟਨ ਗੋਦਰੇਜ ਕੰਪਨੀਆਂ, ਠੀਕ ਹੈ ਜੀ, CRI company ਹੋ ਗਈ, ਇਹ ਵਧੀਆ ਕੰਪਨੀਆਂ ਚ ਆਉਂਦੀਆਂ ਨੇ।
ਹੂੰ
ਠੀਕ ਹੈ, ਬਾਕੀ ਕਸਟਮਰ ਦੀ ਚੁਆਇਸ ਹੈ ਜੀ, ਆਪਾਂ ਕਦੇ ਫੋਰਸ ਨਹੀਂ ਕਰਿਆ ਇਹ ਕਰੋ ਕਰੋ, ਬਟ ਕੋਸ਼ਿਸ਼ ਕਰਦੇ ਹਾਂ ਕਿ ਕਰਮਟਨ ਜਾਂ ਗੋਦਰੇਜ ਲਾ ਕੇ ਚੱਲੇ ਤਾਂ ਬੈਸਟ ਹੈ ਜੀ।
ਹੂੰ ਹੂੰ ਅੱਛਾ ਬਾਈ ਜੀ, ਹੁਣ ਇਹ ਤਾਂ ਹੁਣ ਤੁਸੀਂ ਦੱਸਤਾ ਵੀ ਜਿਹੜਾ Fogger System ਦਾ ਕੋਸਟ ਵਗੈਰਾ ਜਿੰਨੀ ਕੁ ਪੈ ਜਾਂਦੀ ਹੈ। ਜੇਕਰ ਕਿਸੇ ਨੇ ਘਰੇ ਬੈਠੇ ਆਪਣਾ ਜਿਹੜਾ ਇਹ ਇੰਸਟਾਲ ਕਰਵਾਉਣਾ ਹੋਵੇ, ਮਟੀਰੀਅਲ ਮੰਗਵਾਉਣਾ ਹੋਵੇ, ਤਾਂ ਉਹ ਤੁਹਾਡੇ ਤੱਕ ਪਹੁੰਚ ਹੈ ਜਿਹੜੀ ਉਹ ਕਿਵੇਂ ਕਰਨ?
ਜੀ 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 ਦੇਖੋ ਜੀ, ਸਾਡਾ ਇੱਕ ਇੰਡੀਆ ਮਾਰਟ ਵੈਬਸਾਈਟ ਹੁੰਦੀ ਹੈ। ਇੰਡੀਆ ਮਾਰਟ ਤੇ ਸਾਡੀ ਕੰਪਨੀ ਰਜਿਸਟਰਡ ਹੈ, ਆਲ ਓਵਰ ਇੰਡੀਆ ਰਜਿਸਟਰਡ, ਸਾਡੇ ਕੋਲ GST number ਨੇ, ਸਭ ਕੁਝ ਹੈ। ਕਿਸੇ ਨੂੰ ਕੋਈ ਪੇਮੈਂਟ ਦੀ ਪ੍ਰੋਬਲਮ ਨਹੀਂ ਹੈਗੀ ਕਿ ਇਦਾਂ ਕਰਕੇ ਜਾਂ ਕੁਛ ਇਦਾਂ ਫਰੋਡਗਿਰੀ ਅੱਜ ਕੱਲ੍ਹ ਇੰਨੀ ਜ਼ਿਆਦਾ, ਦੂਰੋਂ ਕਸਟਮਰ ਪੇਮੈਂਟ ਪਾਉਣ ਤੋਂ ਡਰਦੇ ਆ।
ਹੂੰ
ਠੀਕ ਹੈ ਜੀ।
ਹੂੰ
ਆਪਣੇ ਕੋਲ GST number ਹੈ, ਕਰੰਟ ਅਕਾਊਂਟਸ ਨੇ, ਆਪਦੀ ਪੇਮੈਂਟ ਕਰ ਸਕਦਾ। ਆਲ ਓਵਰ ਇੰਡੀਆ ਕਿਸੇ ਵੀ ਵੀਰ ਨੂੰ ਕਿਤੇ ਵੀ ਲੋੜ ਹੋਵੇ, ਆਪਾਂ ਬਾਏ ਦਾ ਕੋਰੀਅਰ, ਵਾਇਆ ਟਰਾਂਸਪੋਰਟ, ਕਿਤੇ ਵੀ ਆਪਾਂ ਕੋਈ ਵੀ ਚੀਜ਼ ਭੇਜ ਦਿੰਨੇ ਆ।
ਹੂੰ
ਭੇਜਣ ਤੋਂ ਬਾਅਦ ਕੋਸ਼ਿਸ਼ ਹੁੰਦੀ ਹੈ ਕਿ ਕਸਟਮਰ ਇਹਨੂੰ ਖੁਦ ਇੰਸਟਾਲ ਕਰੇ। ਅਸੀਂ ਵੀਡੀਓ ਕਾਲ ਤੇ ਹੈਲਪ ਕਰਦੇ ਹਾਂ ਬਹੁਤ ਜ਼ਿਆਦਾ ਕਿ ਕਸਟਮਰ ਖੁਦ ਇਹਨੂੰ ਇੰਸਟਾਲ ਕਰੇ, ਕਿਉਂਕਿ ਇਹਦੀ ਲਵਾਈ ਵਾਸਤੇ ਅਗਰ ਮੈਂ ਬੰਦਾ ਭੇਜਦਾ, ਮੰਨ ਕੇ ਚਲੋ ਅੱਜ ਮੈਂ ਇਹਨੂੰ ਇੱਥੇ ਬਿਹਾਰ ਭੇਜਦਾ ਇੱਕ ਲਾਈਕ ਹੈ ਨਾ, ਠੀਕ ਹੈ, ਤਾਂ ਮੇਰਾ ਬੰਦੇ ਦਾ ਆਉਣ ਜਾਣ ਦਾ ਕਿਰਾਇਆ 5-4 ਹਜ਼ਾਰ ਰੁਪਏ ਲੱਗ ਜੂਗਾ।
ਹੂੰ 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 ਹੂੰ
ਮੈਂ ਕੋਸ਼ਿਸ਼ ਕਰਦਾ ਤੂੰ ਬਾਈ ਵੀਡੀਓ ਕਾਲ ਤੇ ਪਹਿਲਾਂ ਇੰਸਟਾਲ ਕਰ, ਚਲਾ। 99% ਕੋਸ਼ਿਸ਼ ਹੁੰਦੀ ਚਲਾ ਲੈਂਦਾ ਬੰਦਾ, ਕਿਉਂਕਿ ਏਡਾ ਵੱਡਾ ਕੁਛ ਨਹੀਂ ਹੈਗਾ, ਮੋਟਰ ਲੱਗੀ ਹੈ, ਫਿਲਟਰ ਲੱਗਿਆ, ਨਾਰਮਲ ਜੀ ਗੱਲ ਹੈ। ਬਾਕੀ ਵੀਡੀਓ ਕਾਲ ਸਾਡੇ ਕੋਲ ਹੈਲਪ ਲਓ, ਠੀਕ ਹੈ, ਵੀ ਉਹਦੇ 5-4 ਹਜ਼ਾਰ ਰੁਪਏ ਉਹ ਵੀ ਬਚ ਜਾਣ।
ਹੂੰ ਹੂੰ
ਬਟ ਫਿਰ ਵੀ ਅਗਰ ਬੰਦਾ ਚਾਹੁੰਦਾ ਕਿ ਯਾਰ ਇਹ ਤਾਂ ਮੈਨੂੰ ਚੀਜ਼ ਮੈਨੂੰ ਲਾਉਣੀ ਨਹੀਂ ਆਉਂਦੀ, ਮੈਂ ਕਿਵੇਂ ਇੰਸਟਾਲ ਕਰੂੰਗਾ, ਤਾਂ ਉਹ ਚਾਹੇ ਪਹਿਲੇ ਟਰਾਈ ਕਰਕੇ ਬਾਹਰ ਹੀ ਸਾਡੇ ਕੋਲ ਬੰਦਾ ਲੈ ਸਕਦਾ।
ਹੂੰ
ਭਾਵੇਂ ਸਾਨੂੰ ਕਹੇ ਨਹੀਂ ਜੀ ਸਿਸਟਮ ਸਾਡਾ ਨਾਲ ਆ ਜੇ, ਬੰਦਾ ਨਾਲ ਭੇਜ ਦਿਓ, ਅਸੀਂ ਬੰਦਾ ਨਾਲ ਭੇਜ ਦਾਂਗੇ।
ਹੂੰ
ਫਿਰ ਅਸੀਂ ਡਿਸਟੈਂਸ ਦੇਖ ਲੈਂਦੇ ਹਾਂ ਕਿ ਕਿੰਨੀ ਕੁ ਦੂਰ ਦਾ ਡਿਸਟੈਂਸ ਹੈ, ਉਸ ਹਿਸਾਬ ਨਾਲ ਲੜਕੇ ਦਾ ਮੁੰਡੇ ਦਾ ਆਉਣ ਜਾਣ ਦਾ ਕਿਰਾਇਆ ਭਾੜਾ ਹੋ ਗਿਆ ਜੀ, ਜਾਂ ਥੋੜ੍ਹਾ ਬਹੁਤਾ ਕੋਈ 200-400 ਰੁਪਏ ਜੀ ਉਹਦੀ ਮੁੰਡੇ ਦੀ ਦਿਹਾੜੀ ਹੋ ਗਈ ਜੀ, ਇੰਨਾ ਖਰਚਾ ਲੱਗਦਾ।
ਹੂੰ ਹੂੰ ਹੂੰ
ਮੰਨ ਕੇ ਚੱਲੋ 2-4 ਹਜ਼ਾਰ, 5,000, 3,000 ਰੁਪਏ 'ਚ ਆਪਾਂ ਇੰਸਟਾਲੇਸ਼ਨ ਵੀ ਵਿੱਚ ਹੀ ਹੋ ਜਾਂਦੀ ਹੈ।
ਵਿੱਚ ਵਿੱਚ ਹੋ ਜਾਂਦਾ ਉਹ।
ਹਾਂਜੀ ਹਾਂਜੀ।
ਠੀਕ ਹੈ।
ਆਲ ਓਵਰ ਇੰਡੀਆ ਕਿਤੇ ਵੀ, ਮੰਨ ਕੇ ਚਲੋ ਕੋਈ ਵੈਸਟ ਬੰਗਾਲ ਬੈਠਾ ਕੋਈ ਭਰਾ, ਕੋਈ ਬਿਹਾਰ ਬੈਠਾ, ਕੋਈ punjab ਬੈਠਾ, ਲੁਧਿਆਣੇ, ਮੋਗੇ, ਜੋ ਵੀ ਹੈ ਨਹੀਂ, ਅਸੀਂ ਆਲ ਓਵਰ ਇੰਡੀਆ ਕੋਸ਼ਿਸ਼ ਕਰਦੇ ਹਾਂ ਵੀ ਖੁਦ ਇੰਸਟਾਲ ਕਰ।
ਹੂੰ
ਨਹੀਂ ਸਾਡੇ ਕੋਲ ਬੰਦੇ ਹੈਗੇ, ਸਟਾਫ ਹੈਗਾ, ਅਸੀਂ ਬੰਦਾ ਵੀ ਭੇਜਾਂਗੇ, ਬਟ ਉਹ ਫਿਰ ਖਰਚਾ ਜਿਹੜਾ ਹੁੰਦਾ ਕਸਟਮਰ ਐਂਡ ਤੇ ਹੋ ਜਾਂਦਾ ਜੀ, ਉਹਨੂੰ ਉਸ ਚੀਜ਼ ਦਾ ਚਾਰਜ ਦੇਣਾ ਪੈਂਦਾ ਜੀ।
ਹੂੰ ਹੂੰ ਉਹ ਅਲੱਗ ਤੋਂ ਦੇਣਾ ਪੈਂਦਾ।
ਹਾਂਜੀ, ਅਲੱਗ ਤੋਂ ਦੇਣਾ।
ਠੀਕ। Fogger System ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਚੀਜ਼ ਦੀ ਮੈਨੂਫੈਕਚਰਿੰਗ ਕਰਦੇ ਆ, ਡੀਲਿੰਗ ਕਰਦੇ ਹੋ ਤੁਸੀਂ?
ਦੇਖੋ ਜੀ, ਡੇਅਰੀ ਇਕਵਿਪਮੈਂਟ 'ਚ ਅਗਰ ਆਪਾਂ ਲੈ ਕੇ ਚੱਲੀਏ ਕਾਫੀ ਚੀਜ਼ਾਂ ਆਉਂਦੀਆਂ ਨੇ।
ਹੂੰ
ਕੁਛ ਪਰਸੈਂਟ ਆਪਾਂ ਮੈਨੂਫੈਕਚਰਿੰਗ ਕਰਦੇ ਹਾਂ, ਜਿਵੇਂ ਲਾਈਕ ਮਿਲਕਿੰਗ ਮਸ਼ੀਨਾਂ ਹੁੰਦੀਆਂ ਨੇ।
ਹੂੰ
ਮਿਲਕਿੰਗ ਮਸ਼ੀਨਾਂ 'ਚ ਵੀ ਮਿਲਕਿੰਗ ਮਸ਼ੀਨਾਂ ਕਾਫੀ ਤਰੀਕੇ ਦੀਆਂ ਹੁੰਦੀਆਂ ਨੇ।
ਜੀ।
ਕੋਈ 10-12 ਗਾਵਾਂ ਵਾਸਤੇ ਮੰਗਦਾ, ਕੋਈ 25 ਗਾਵਾਂ ਵਾਸਤੇ ਮੰਗਦਾ, ਕੋਈ 100 ਗਾਵਾਂ ਵਾਸਤੇ ਮੰਗਦਾ।
ਹੂੰ ਕੋਈ ਘਰੇਲੂ ਜਿਵੇਂ ਦੋ ਚਾਰ ਮੱਝਾਂ ਗਾਵਾਂ ਵਾਸਤੇ ਵੀ।
ਹਾਂਜੀ ਹਾਂਜੀ ਹਾਂਜੀ, ਉਸ ਤਰੀਕੇ ਆਪਣੇ ਮਾਡਲ ਨੇ, ਜਿਵੇਂ ਕੋਈ 5-4 ਪਸ਼ੂ ਵਾਲਾ ਨੈਨੋ ਮਾਡਲ ਹੋ ਗਿਆ ਜੀ, ਛੋਟਾ ਮਾਡਲ ਹੋ ਗਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ 10-15 ਪਸ਼ੂ ਵਾਲਾ single bucket trolley type milking machine ਹੋ ਗਈ ਜੀ।
ਹੂੰ
ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਦੇਖੋ ਦੁੱਧ ਦਾ ਕੰਮ ਇਹੋ ਜਿਹਾ ਹੁੰਦਾ ਕਿ ਮੰਨ ਕੇ ਚੱਲੋ ਵੀ ਜਲਦੀ ਤੋਂ ਜਲਦੀ ਨਿਪਟੇ ਕਿਸੇ ਬੰਦੇ ਦਾ, ਠੀਕ ਹੈ।
ਹੂੰ
ਇਹਦੇ 'ਚ ਆਪਾਂ ਜ਼ਿਆਦਾ ਟਾਈਮ ਨਹੀਂ ਲਾ ਸਕਦੇ ਕਿ ਆਪਾਂ 4 ਘੰਟੇ ਦੁੱਧ ਹੀ ਕੱਢੀ ਜਾਈਏ। ਉਸ ਤਰੀਕੇ ਜਿਹਦੇ ਕੋਲ ਜਿੰਨੀਆਂ ਜ਼ਿਆਦਾ ਗਾਵਾਂ ਨੇ, ਉਸ ਤਰੀਕੇ ਦੀ ਹੀ ਮਸ਼ੀਨ ਵੱਧਦੀ ਜਾਂਦੀ ਹੈ, ਵੱਡੀ ਹੁੰਦੀ ਜਾਂਦੀ ਹੈ।
ਜੀ।
ਜਿਵੇਂ 10-12 ਗਾਵਾਂ ਵਾਲਾ ਕੋਈ ਛੋਟੀ ਮਸ਼ੀਨ ਲੈ ਲਈ, 25 ਵਾਲਾ ਉਸ ਹਿਸਾਬ ਨਾਲ ਲੈ ਲਈ ਕਿ ਘੰਟੇ ਕੁ ਤੱਕ ਉਹਦਾ ਕੰਮ ਨਿਬੜ ਜੇ।
ਅੱਛਾ ਬਾਈ, ਜੇ ਦੇਖੀਏ ਫਿਰ ਉਹਦਾ ਪ੍ਰਾਈਸ ਵੀ ਤਾਂ ਅਲੱਗ-ਅਲੱਗ, ਕਿੰਨਾ ਕੁ ਡਿਫਰੈਂਸ ਪੈ ਜਾਂਦਾ ਹੈਗਾ?
ਪ੍ਰਾਈਸ ਦਾ ਡਿਫਰੈਂਸ ਆਉਂਦਾ ਜੀ। ਮਸ਼ੀਨ ਕੇ ਚਲੋ ਕਿ ਮਸ਼ੀਨ ਆਪਾਂ ਸਭ ਤੋਂ ਛੋਟੀ ਮਸ਼ੀਨ ਲੈ ਕੇ ਚੱਲਦੇ ਆ, ਤਾਂ ਆਪਣੀ ਲਗਭਗ 25,000 ਰੁਪਏ ਤੋਂ ਕੋਸਟਿੰਗ ਸਟਾਰਟ ਹੋ ਜਾਂਦੀ ਹੈ ਹਾਂਜੀ।
ਸਟਾਰਟਿੰਗ ਦੇ ਵਿੱਚ। ਕੀ ਫਿਰ ਮਾਰਕੀਟ ਨਾਲੋਂ ਤੁਸੀਂ ਕਿਵੇਂ ਮਾਰਕੀਟ ਦੇ ਕੰਪੇਅਰ ਕਰੀਏ ਤਾਂ ਪ੍ਰਾਈਸ ਤੁਹਾਡੇ ਅਪ ਹੋਣਗੇ ਜਾਂ ਡਾਊਨ ਹੋਣਗੇ?
ਡਾਊਨ ਹੋਣਗੇ ਜੀ, ਕਿਉਂਕਿ ਦੇਖੋ ਵੱਡੀ ਕੰਪਨੀ ਹੈ, ਕੋਈ ਜ਼ਿਆਦਾ ਹੀ ਮਤਲਬ ਅਪਰ ਲੈਵਲ ਤੇ ਕੰਮ ਕਰਦੇ ਆ ਨਾ ਆਪਾਂ, ਠੀਕ ਹੈ।
ਹੂੰ ਹੂੰ
ਤਾਂ ਉੱਥੇ ਜਾ ਕੇ ਕੀ ਹੁੰਦਾ, 100 ਨੂੰ ਆਪਦਾ ਲੇਬਰ ਖਰਚਾ, ਸਿਸਟਮ ਸਭ ਚਲਾ ਕੇ ਚੱਲਣਾ ਪੈਂਦਾ ਜੀ, ਠੀਕ ਹੈ।
ਹੂੰ
ਸਾਡੇ ਘਰ 'ਚ ਅਸੀਂ ਕੋਸ਼ਿਸ਼, ਦੇਖੋ ਅਸੀਂ ਕੰਮ ਕਰਨ ਵਾਲੇ ਬੰਦੇ ਹੈਗੇ ਆ ਜੀ, ਖੁਦ ਕੋਸ਼ਿਸ਼ ਕਰਦੇ ਆ ਕਿ ਖੁਦ ਹੀ ਇਸ ਚੀਜ਼ ਨੂੰ ਕੰਮ ਖੁਦ ਹੀ ਨਿਪਟਾਈਏ, ਕਿਸੇ ਡਿਪੈਂਡੈਂਸੀ ਜ਼ਿਆਦਾ ਨਹੀਂ ਰੱਖਦੇ
ਹੂੰ ਹੂੰ ਅੱਛਾ, ਇਹ ਵੀ ਗੱਲ ਬੜੀ ਵਧੀਆ ਹੈਗੀ ਵੀ ਬਾਈ ਹੋਰੀ 4-5 ਜਾਣੇ ਆਪ ਹੀ ਨੇ ਘਰ ਦੇ, ਤੇ ਇਹ ਆਪ ਹੀ ਜਿਹੜਾ ਕੰਮ ਹੈਗਾ ਉਹ ਹੈਂਡਲ ਕਰ ਰਹੇ ਨੇ।
ਜੀ। ਦੇਖੋ ਜੀ, ਅਗਰ ਆਪਾਂ ਨਾ ਲੈ ਕੇ ਚੱਲਦੇ ਹਾਂ ਕਿਸੇ ਬੰਦੇ ਤੇ ਡਿਪੈਂਡੈਂਸੀ, ਦੇਖੋ ਮੇਰੇ ਹੱਥ ਹੁਣ ਮੈਂ ਆ ਗਊਸ਼ਾਲਾ ਜਿੱਥੇ ਆਇਆ, ਮੰਨ ਕੇ ਚੱਲੋ ਮੈਂ ਇੱਥੇ ਫੋਗਰ ਲਾਉਣਾ, ਕਾਫੀ ਕਾਫੀ ਜ਼ਿਆਦਾ ਹੀ ਫੋਗਰ ਲਾਉਣੇ ਆਪਾਂ ਨਾ।
ਹੂੰ ਹੂੰ
ਇਹ ਕੰਮ ਹੁਣ ਮੈਂ ਹੱਥੀਂ ਕਰਨਾ ਪਸੰਦ ਕਰੂੰਗਾ।
ਹੂੰ
ਕਿਉਂ? ਮੈਨੂੰ ਪਤਾ ਜੀ ਸਰਕਾਰੀ ਕੰਮ ਹੁੰਦੇ ਆ, ਕੰਪਲੇਂਟ ਆਉਂਦੀ ਹੈ, ਸੋ ਸਿਸਟਮ। ਅਗਰ ਆਪਾਂ ਕਿਸੇ ਬਾਹਰ ਦੇ ਬੰਦੇ ਕੋਲ ਕੰਮ ਕਰਾਉਂਦੇ ਆ ਤਾਂ ਉਹ ਜਿੰਨਾ ਮਰਜ਼ੀ ਵਧੀਆ ਕਰਦੇ, ਹੁਣ ਆਪਣੇ ਜਿਹੜਾ ਮੈਂ ਕਰੂੰਗਾ ਉਹ ਸ਼ਾਇਦ ਉਹ ਨਹੀਂ ਕਰ ਪਾਊਗਾ।
ਹੂੰ ਹੂੰ
ਕੋਈ ਮੈਨੂੰ ਪਤਾ ਕਿ ਮੈਂ ਇੱਥੇ ਕੰਮ ਕਰਿਆ, ਮੈਂ ਕੱਲ੍ਹ ਨੂੰ ਹੋਰ ਵੀ ਕੰਮ ਕਰਨਾ, ਠੀਕ ਹੈ ਜੀ। ਤਾਂ ਮੈਂ ਇਹਨੂੰ ਪ੍ਰਾਇਓਰਟੀ ਲੈ ਕੇ ਚੱਲਦਾ ਕਿ ਇਹਨੂੰ ਮੈਂ ਖੁਦ ਕਰਾਂ, ਤੇ ਕਾਫੀ ਥਾਵਾਂ 'ਤੇ ਅਸੀਂ ਇਹਨੂੰ ਆਪ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ 70-80% ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਆਪ ਹੀ ਇਹਨੂੰ ਕਰੀਏ ਕਿਤੇ ਵੀ।
ਹੂੰ ਹੂੰ
ਫਿਰ ਇੱਦਾਂ ਹੋ ਜਾਂਦਾ ਕਈ ਵਾਰ ਡਿਸਟੈਂਸ ਜ਼ਿਆਦਾ ਹੋ ਜਾਂਦਾ, ਟਾਈਮ ਨਹੀਂ ਹੁੰਦਾ ਜਾਂ ਦੂਰ ਹੁੰਦੇ ਆ, ਤਾਂ ਫਿਰ ਅਸੀਂ ਬੰਦਾ ਦਿੰਦੇ ਹਾਂ। ਬੰਦਾ ਵੀ ਜਿਹੜਾ ਜਾਊਗਾ ਸਭ ਸਿਸਟਮ ਨੂੰ ਫਿੱਟ ਕਰਕੇ ਸਾਨੂੰ ਕਸਟਮਰ ਨਾਲ ਗੱਲ ਕਰਵਾ ਕੇ ਸੰਤੁਸ਼ਟੀ ਕਰਵਾ ਕੇ ਫਿਰ ਨਿਕਲੂਗਾ, ਨਹੀਂ ਤਾਂ ਬੰਦਾ ਸਾਡਾ ਨਹੀਂ ਆਊਗਾ ਜੀ ਉੱਥੇ।
ਜੀ।
ਅਸੀਂ ਸਿਸਟਮ ਇੱਦਾਂ ਬਣਾਇਆ ਜੀ, ਇੱਕ ਹੋਰ ਤੁਹਾਨੂੰ ਦੱਸ ਦਿੰਦਾ ਮੈਂ ਵਧੀਆ ਤਰੀਕੇ ਨਾਲ ਗੱਲ ਆ ਕਿ ਜਿਹੜਾ ਬੰਦਾ ਜਾਊਗਾ ਇੰਸਟਾਲੇਸ਼ਨ ਵਾਸਤੇ, ਠੀਕ ਹੈ, ਉਹ ਇੰਸਟਾਲੇਸ਼ਨ ਕਰਤੀ ਉਹਨੇ, ਕਸਟਮਰ ਨਾਲ ਗੱਲ ਨਹੀਂ ਕਰਵਾਊਗਾ ਸਾਡੀ, ਅਸੀਂ ਉਹਦਾ ਬਿੱਲ ਹੀ ਨਹੀਂ ਪਾਸ ਕਰਦੇ।
ਹੂੰ ਹੂੰ
ਕੋਈ ਕਈ ਵਾਰ ਬੰਦਾ ਬਾਹਰ ਦੀ ਬਾਹਰ ਕੰਮ ਕਰਕੇ ਆ ਗਿਆ, ਕਸਟਮਰ ਦੂਰ ਬੈਠਾ ਕਿਤੇ, ਉਹ ਵਿਚਾਰਾ ਨਹੀਂ ਗੱਲ ਕਰ ਪਾਇਆ, ਅਸੀਂ ਨਹੀਂ ਪਹੁੰਚ ਪਾਏ ਉਹ ਦੁਬਾਰਾ ਨਾ ਉਦੋਂ ਤੱਕ। ਪਰ ਜਿਹੜਾ ਬੰਦਾ ਉੱਥੋਂ ਕੰਮ ਕਰਕੇ ਨਿਕਲਿਆ, ਸਾਡੀ ਕਸਟਮਰ ਨਾਲ ਗੱਲ ਕਰਵਾ ਕੇ ਜਾਊਗਾ, ਗੱਲ ਕਰਵਾ ਕੇ ਅਸੀਂ ਫਿਰ ਉਹਨੂੰ ਉੱਥੋਂ ਕੱਢਾਂਗੇ, ਨਹੀਂ ਤਾਂ ਪਹਿਲਾਂ ਕੰਮ ਦੇਖ ਕੇ ਵੀ ਕਸਟਮਰ ਸੰਤੁਸ਼ਟ ਹੈ, ਕਹੋ ਕਸਟਮਰ ਕਹੂਗਾ ਹਾਂਜੀ ਮੇਰਾ ਕੰਮ ਓਕੇ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਫਿਰ ਸਾਡਾ ਬੰਦਾ ਉੱਥੋਂ ਨਿਕਲੂਗਾ ਜੀ।
ਠੀਕ ਹੈ, ਠੀਕ ਹੈ,
ਇਹਦੇ ਨਾਲ ਸਾਨੂੰ ਕੰਪਲੇਂਟ ਦੇ ਜਿਹੜੀ ਚੀਜ਼ ਕੰਪਲੇਂਟ ਆ ਬਹੁਤ ਘੱਟ ਮਿਲਦੀ ਹੈ ਮਾਰਕੀਟ 'ਚ ਜੀ।
ਘੱਟ, ਠੀਕ ਹੈ। ਅੱਛਾ ਬਾਈ ਜੀ, ਹੁਣ ਲਾਸਟ ਦੇ ਵਿੱਚ ਆਪਾਂ ਜਾਂਦੇ ਹੋਏ ਕੋਈ ਆਪਣਾ ਕੰਟੈਕਟ ਨੰਬਰ ਤੇ ਉਹ ਜ਼ਰੂਰ ਤੁਸੀਂ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰੋ,
ਆਪਣੇ ਕੰਟੈਕਟ ਕਰ ਸਕਦੇ ਹੋ ਜੀ, ਤੁਹਾਨੂੰ ਮੈਂ ਫੋਨ ਨੰਬਰ ਵੈਸੇ ਬੋਲ ਵੀ ਦਿੰਨਾ, ਤੁਹਾਡੀ ਸਕਰੀਨ ਤੇ ਵੀ ਹਾਂਜੀ ਪਲੇ ਕਰ ਦਿਓ, ਤੇ ਕਿਸੇ ਵੀ ਵੀਰ ਨੂੰ ਲੋੜ ਹੋਵੇ ਆਲ ਓਵਰ ਇੰਡੀਆ ਆਪਾਂ ਇਹਨੂੰ ਪਹੁੰਚਾਵਾਂਗੇ, ਕੋਈ ਇਸ਼ੂ ਨਹੀਂ ਹੈ, ਟਰਾਂਸਪੋਰਟ ਦਾ ਕੋਈ ਇਸ਼ੂ ਨਹੀਂ ਹੈ, ਕੋਰੀਅਰ ਦਾ ਇਸ਼ੂ ਨਹੀਂ ਹੈ, ਠੀਕ ਹੈ ਜੀ।
ਸਕਰੀਨ ਤੇ ਪਲੇ ਵੀ ਕਰਦਾ ਹਾਂ।
ਆਪਣਾ ਫੋਨ ਨੰਬਰ ਹੈਗਾ ਜੀ 7847681, 86078 47681। ਇੱਕ ਨੰਬਰ ਤੁਹਾਨੂੰ ਮੈਂ ਹੋਰ ਬੋਲ ਦੇਣਾ ਜੀ, ਕਈ ਵਾਰ ਐਨੀ ਰੀਜ਼ਨ ਕੋਲ ਨਹੀਂ ਲੱਗਦਾ, 8607913431, 86089 13431, 86089 13431। ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰੇ, ਆਪਾਂ ਉਹਨੂੰ ਇਹ ਚੀਜ਼ ਪ੍ਰੋਵਾਈਡ ਕਰਵਾਵਾਂਗੇ ਜੀ।
ਜੀ। ਸੋ ਦਰਸ਼ਕੋ, ਇਹ ਸੀਗੀ ਅੱਜ ਦੀ ਵੀਡੀਓ Fogger System ਨੂੰ ਲੈ ਕੇ। ਉਮੀਦ ਹੈ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਅੱਗੇ ਤੋਂ ਵੀ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਰ।